Raja Warring ਹੋਣੀਂ ਵੀ ਸਵਾਲ ਚੁੱਕਦੇ ਨਜ਼ਰ ਆਏ ਕਿ ਜਿਹੜੀਆਂ ਇਹ ਪੰਚਾਇਤ ਸਮਿਤੀਆਂ ਜਾਂ ਪਿਛਲੀਆਂ ਜਿਹੜੀਆਂ ਚੋਣਾਂ ਸੀਗੀਆਂ, ਜਿਮਨੀ ਚੋਣ ਸੀ, ਉਹਦੇ ਵਿੱਚ।
ਨਹੀਂ, ਅਸੀਂ ਤਾਂ ਗੈਂਗਸਟਰਾਂ ਦਾ ਇਸਤੇਮਾਲ ਨਹੀਂ ਕੀਤਾ। ਗੈਂਗਸਟਰਾਂ ਦੇ ਪਰਿਵਾਰਾਂ ਨੂੰ ਟਿਕਟ ਕਿਹਨੇ ਦਿੱਤੀ? ਰਾਜਾ ਵੜਿੰਗ ਨੂੰ ਡਰ ਲੱਗਦਾ ਬੋਲਦਾ ਉਹਦੇ ਨਾਂ ਦੇ ਉੱਤੇ? ਸੁਪਰੀਮ ਕੋਰਟ ਤੱਕ ਉਹ ਸਰਕਾਰ ਗਈ ਜਿਹਦੇ ਵਿੱਚ ਰਾਜਾ ਵੜਿੰਗ ਹੁਰੀ ਐਮਐਲਏ ਸੀ। ਉਹ ਨਾਮ ਲੈ ਕੇ ਬੋਲੇ ਨਾ, ਨਹੀਂ ਬੋਲੂਗਾ, ਕਿਉਂਕਿ ਇਹ ਡਰਪੋਕ ਲੋਕ ਨੇ, ਡਰਦੇ ਨੇ ਇਹ।
The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਸਿਆਸਤ ਤੇਜ਼ ਹੋ ਚੁੱਕੀ ਹੈ, ਮੁੱਦਾ ਹੈ ਗੈਂਗਸਟਰਵਾਦ। Baltej Pannu ਸਾਡੇ ਨਾਲ ਨੇ। ਪੰਨੂ ਸਾਹਿਬ, ਕਿਵੇਂ ਦੇਖਦੇ ਹੋ, ਫੇਰ ਗੈਂਗਸਟਰਾਂ ਦੀ ਹੀ ਚਰਚਾ ਹੋ ਰਹੀ ਹੈ, ਪੁਰਾਣੇ ਮੁੱਦਿਆਂ ਤੇ ਹੀ ਚਰਚਾ ਚੱਲ ਰਹੀ ਹੈ ਪੰਜਾਬ?
ਨਹੀਂ, ਮੁੱਦੇ ਰਹੇ ਨਹੀਂ। ਅਸੀਂ ਇੱਥੇ ਪੰਜਾਬ ਦੇ ਵਿੱਚ ਲੋਕਾਂ ਨੂੰ 600 ਯੂਨਿਟ ਬਿਜਲੀ ਲਗਾਤਾਰ ਦੇ ਰਹੇ ਹਾਂ। ਅਸੀਂ ਕਿਸਾਨਾਂ ਨੂੰ ਦਿਨ ਦੇ ਵੇਲੇ ਬਿਜਲੀ ਜਿਹੜੀ ਉਹ ਦੇ ਰਹੇ ਹਾਂ। ਉਹ ਮੁੱਦੇ ਖਤਮ ਹੋ ਗਏ ਨਾ। ਸੜਕਾਂ ਦਾ ਜਾਲ ਇਸ ਵੇਲੇ ਪੰਜਾਬ ਦੇ ਵਿੱਚ ਵਿਛ ਗਿਆ ਹੋਇਆ। ਕਿਸੇ ਸੂਬੇ ਨੇ ਟੋਲ ਪਲਾਜ਼ਾ ਬੰਦ ਕੀਤਾ? ਅਸੀਂ 13 ਕੀਤੇ ਆ ਬੰਦ ਜਿਹੜੇ ਜੀ। ਅਸੀਂ ਐਸਐਸਐਫ ਬਣਾਈ ਹੈ। ਅਸੀਂ 5-5 6-6 ਪੈਨਸ਼ਨਾਂ ਜਿਹੜੀਆਂ ਇਹ ਲੈਂਦੇ ਸੀਗੇ, ਉਹ ਇੱਕ ਪੈਨਸ਼ਨ ਜਿਹੜੀ ਉਹ ਕੀਤੀ ਹੈ। ਇਹ ਮੁੱਦੇ ਸੀਗੇ ਪੰਜਾਬ ਦੇ, ਅਸੀਂ ਇਹਨਾਂ ਦੇ ਮੁੱਦੇ ਖਤਮ ਕੀਤੇ, ਅਸੀਂ ਲੋਕਾਂ ਦੇ ਵਾਸਤੇ ਕੰਮ ਕੀਤਾ। ਇਹ ਇਸ ਕਰਕੇ ਉੱਥੇ ਹੀ ਜਿਹੜਾ ਜੀ ਉਹ ਪੰਜਾਬ ਨੂੰ ਲਿਆਉਣਾ ਚਾਹੁੰਦੇ ਆ। ਗੈਂਗਸਟਰਵਾਦ ਕੋਈ ਮੁੱਦਾ ਨਹੀਂ ਹੈਗਾ। ਸਾਡੀ ਜ਼ੀਰੋ ਟੋਲਰੈਂਸ ਨੀਤੀ ਹੈ। ਕੋਈ ਵਿਅਕਤੀ ਜਿਹੜਾ ਕਾਨੂੰਨ ਆਪਣੇ ਹੱਥ ਦੇ ਵਿੱਚ ਲਊਗਾ, ਕੋਈ ਗੈਂਗਸਟਰ ਹੋਵੇ, ਜਿੱਡਾ ਵੱਡਾ ਮਰਜ਼ੀ ਹੋਵੇ ਜੀ, ਉਹਦਾ ਫਿਰ ਹਸ਼ਰ ਜਿਹੜਾ ਜੀ ਉਹ ਕੀ ਹੋਣਾ, ਉਹ ਪੰਜਾਬ ਪੁਲਿਸ ਕਰੂਗੀ ਜੀ।
ਪਿਛਲੀਆਂ ਸਰਕਾਰਾਂ 'ਚ ਵੀ ਐਨਕਾਊਂਟਰ ਹੁੰਦੇ ਰਹੇ, ਤੁਹਾਡੀ ਸਰਕਾਰ ਦੇ ਵਿੱਚ ਵੀ ਜਿਹੜੇ ਗੈਂਗਸਟਰ ਧਮਕਾ ਰਹੇ ਨੇ ਬਿਜ਼ਨਸਮੈਨਾਂ ਨੂੰ, ਵਪਾਰੀਆਂ ਨੂੰ, ਲੀਡਰਾਂ ਨੂੰ, ਉਹਨਾਂ ਦੇ ਵੀ ਹੋ ਰਹੇ ਹੈਗੇ ਨੇ। ਅੱਜ ਰਾਜਾ ਵੜਿੰਗ ਹੋਣੀਂ ਵੀ ਸਵਾਲ ਚੁੱਕਦੇ ਨਜ਼ਰ ਆਏ ਕਿ ਜਿਹੜੀਆਂ ਇਹ ਪੰਚਾਇਤ ਸਮਿਤੀਆਂ ਜਾਂ ਪਿਛਲੀਆਂ ਜਿਹੜੀਆਂ ਚੋਣਾਂ ਸੀਗੀਆਂ, ਜਿਮਨੀ ਚੋਣ ਸੀ, ਉਹਦੇ ਵਿੱਚ ਗੈਂਗਸਟਰਾਂ ਦਾ ਇਸਤੇਮਾਲ ਹੋਇਆ।
ਨਹੀਂ, ਅਸੀਂ ਤਾਂ ਗੈਂਗਸਟਰਾਂ ਦਾ ਇਸਤੇਮਾਲ ਨਹੀਂ ਕੀਤਾ। ਗੈਂਗਸਟਰਾਂ ਦੇ ਪਰਿਵਾਰਾਂ ਨੂੰ ਟਿਕਟ ਕਿਹਨੇ ਦਿੱਤੀ? ਰਾਜਾ ਵੜਿੰਗ ਨੂੰ ਡਰ ਲੱਗਦਾ ਬੋਲਦਾ ਉਹਦੇ ਨਾਂ ਦੇ ਉੱਤੇ? ਉਹਦਾ ਨਾਮ ਲੈ ਕੇ ਦੱਸੇ ਨਾ ਕਿ ਉਹ ਅੰਮ੍ਰਿਤਪਾਲ ਬਾਠ ਦੀ ਮਦਰ ਇਨ ਲਾ ਸੀ, ਉੱਥੇ ਜਿਹੜੀ ਚੋਣ ਪ੍ਰਚਾਰ ਕਰ ਰਹੀ ਸੀ ਅੰਮ੍ਰਿਤਪਾਲ ਬਾਠ ਦੀ ਪਤਨੀ ਸੀ। ਉਹ ਨਾਮ ਲੈ ਕੇ ਬੋਲੇ ਨਾ, ਨਹੀਂ ਬੋਲੂਗਾ, ਕਿਉਂਕਿ ਇਹ ਡਰਪੋਕ ਲੋਕ ਨੇ, ਡਰਦੇ ਨੇ ਇਹ। ਇਹ ਕਿਵੇਂ ਬੋਲਣਗੇ? ਉਦੋਂ ਕਿਉਂ ਨਾ ਬੋਲੇ ਜਦੋਂ ਅੰਸਾਰੀ ਲਿਆ ਕੇ ਇੱਥੇ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਸੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਦੇ ਵੇਲੇ? ਉਦੋਂ ਇਹਨਾਂ ਨੇ ਮੁੱਦਾ ਉਠਾਇਆ ਸੀ? ਉਹਨੂੰ ਇੱਥੇ ਵੀਆਈਪੀ ਟਰੀਟਮੈਂਟ ਦੇ ਰਹੇ ਸੀਗੇ ਰੱਖ ਕੇ, ਉਹਦਾ ਪਰਿਵਾਰ ਵੀ ਇੱਥੇ ਨਾਲ ਹੀ ਜਿਹੜਾ ਜੀ ਉਹ ਲਿਆਂਦਾ ਹੋਇਆ ਸੀ। ਸੁਪਰੀਮ ਕੋਰਟ ਤੱਕ ਉਹ ਸਰਕਾਰ ਗਈ ਜਿਹਦੇ ਵਿੱਚ ਰਾਜਾ ਵੜਿੰਗ ਹੁਰੀ ਐਮਐਲਏ ਸੀ। ਉਸ ਗੈਂਗਸਟਰ ਨੂੰ ਜੇ ਇੱਥੋਂ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਣ ਦੇ ਵਾਸਤੇ ਇਹ ਗੱਲਾਂ ਕਰਨਗੇ ਜੀ।
ਅੱਛਾ, ਇੱਕ ਅੱਜ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀਆਂ ਜਿਹੜੀਆਂ ਇਹ ਨੋਮੀਨੇਸ਼ਨਾਂ ਹੋਈਆਂ, ਉਹਨੂੰ ਲੈ ਕੇ ਨੇਤਾ ਵਿਰੋਧੀ ਧਿਰ ਉਹਨਾਂ ਵੱਲੋਂ ਕਿਵੇਂ ਦੇਖਦੇ?
ਦੇਖੋ, ਜਦੋਂ ਕਿਸੇ ਵਿਅਕਤੀ ਦੇ ਕੋਲੇ ਕਹਿਣ ਨੂੰ ਕੁਝ ਨਹੀਂ ਰਹਿ ਜਾਂਦਾ ਨਾ, ਫਿਰ ਉਹ ਰੌਲਾ ਹੀ ਜਿਹੜਾ ਉਹ ਪਾਉਂਦਾ। ਇਹਨਾਂ ਦਾ ਹਾਲਾਤ ਜਿਹੜੇ ਨਾ, ਉਹ ਪੁਰਾਣੀ ਕਹਾਣੀ ਜਿਹੜੀ ਆਜੜੀ ਵਾਲੀ ਸੀ ਨਾ, ਸ਼ੇਰ ਆਇਆ ਸ਼ੇਰ ਆਇਆ, ਉਹ ਹੋ ਗਈ ਹੋਈ ਹੈ। ਇਹ ਰੌਲਾ ਤਾਂ ਪਾਈ ਜਾਂਦੇ ਸ਼ੇਰ ਆਇਆ ਸ਼ੇਰ ਆਇਆ, ਸ਼ੇਰ ਹੈ ਨਹੀਂ। ਲੋਕੀ ਇਹਨਾਂ ਤੇ ਵਿਸ਼ਵਾਸ ਹੀ ਕਰਨੋਂ ਹਟ ਗਏ ਆ। ਇਸ ਕਰਕੇ ਇਹਨਾਂ ਦੀ ਆਦਤ ਜਿਹੜੀ ਉਹ ਬਣ ਗਈ ਹੋਈ ਆ। ਪਰਵਾਹ ਨਾ ਕਰੋ ਤੁਸੀਂ, ਕੱਲ੍ਹ ਨੂੰ ਜਦੋਂ ਡਿਟੇਲ ਆਊਗੀ ਕਿੰਨੇ ਲੋਕਾਂ ਨੇ ਫਾਰਮ ਜਿਹੜੇ ਆ ਉਹ ਭਰੇ ਆ, ਸਕਰੂਟਨੀ ਤੋਂ ਬਾਅਦ ਕਿੰਨੇ ਜਿਹੜੇ ਉਹ ਸਹੀ ਪਾਏ ਗਏ ਆ, ਤੁਹਾਡੇ ਸਾਹਮਣੇ ਲਿਸਟਾਂ ਆ ਜਾਣੀਆਂ ਜੀ। ਦੇਖੋ, ਨਾ ਤਾਂ 15-15 ਲੱਖ ਰੁਪਈਆ ਆਇਆ ਲੋਕਾਂ ਨੂੰ, ਨਾ 2 ਕਰੋੜ ਰੁਪਈਆ ਜਿਹੜਾ ਨੌਕਰੀਆਂ ਆਈਆਂ। ਇੱਕ ਸਮਾਰਟ ਸਿਟੀ ਤੁਹਾਨੂੰ ਯਾਦ ਹੋਣਾ, ਸ਼ਹਿਰਾਂ ਦੇ ਬਾਹਰ ਲਿਖ ਦਿੱਤਾ ਸਮਾਰਟ ਸਿਟੀ, ਨਾ ਉਹ ਆਏ ਜੀ। ਹੁਣ ਇਹਨਾਂ ਨੂੰ ਲੈ ਦੇ ਕੇ ਇਹ ਲੱਗਦਾ ਚਲੋ ਬਿਲਡਿੰਗਾਂ ਦੇ ਨਾਮ ਜਿਹੜੇ ਉਹ ਬਦਲ ਕੇ ਦੇਖ ਲਓ। ਮੈਂ ਸਮਝਦਾ ਕਿ ਲੋਕ ਭਵਨ ਉਹਦਾ ਨਾਂ ਕੀਤਾ ਨਾ, ਘੱਟੋ ਘੱਟ ਲੋਕਾਂ ਦੀ ਗੱਲ ਕਰਨੀ ਉੱਥੇ ਸ਼ੁਰੂ ਕਰਾ ਦਿਓ ਜੀ। ਜਿਹੜੇ ਬਿੱਲ ਸਰਕਾਰਾਂ ਪਾਸ ਕਰਦੀਆਂ ਨੇ, ਉਹਨਾਂ ਬਿੱਲਾਂ ਨੂੰ ਕਹੋ ਲੋਕਾਂ ਦੇ ਨਾਲ ਜੁੜੇ ਹੋਏ ਬਿੱਲ ਨੇ, ਉਹ ਪਾਸ ਕਰ ਦਿਓ, ਉਹਨਾਂ ਨੂੰ ਨਾ ਦੱਬ ਕੇ ਬੈਠੋ ਫਾਈਲਾਂ ਨੂੰ।
ਤਾਂ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬਲਤੇਜ ਪੰਨੂ ਜੀ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਵਿਰੋਧੀ ਧਿਰਾਂ ਕੋਲੇ ਨਾ ਤਾਂ ਕੋਈ ਵਿਜ਼ਨ ਹੈ ਤੇ ਨਾ ਹੀ ਉਹਨਾਂ ਕੋਲੇ ਕੋਈ ਮੁੱਦਾ ਹੈ। ਤਾਂ Punjab ਦੇ ਵਿੱਚ ਗੈਂਗਸਟਰਵਾਦ ਕੋਈ ਮੁੱਦਾ ਨਹੀਂ ਹੈ ਤੇ ਸਾਫ਼ ਤੌਰ ਤੇ ਕਾਂਗਰਸ ਤੇ ਨਿਸ਼ਾਨਾ ਸਾਧਦੇ ਨਜ਼ਰ ਆ ਰਹੇ ਨੇ ਕਿ ਕਾਂਗਰਸ ਕੋਲੇ ਕੋਈ ਵੀ ਲੀਡਰ ਨਹੀਂ ਹੈ। ਤਾਂ ਹੁਣ ਵੇਖਣਾ ਹੋਵੇਗਾ ਕਿ Punjab ਦੀ ਸਿਆਸਤ ਦੇ ਵਿੱਚ ਜਿਸ ਤਰੀਕੇ ਦੇ ਮੁੱਦਿਆਂ ਨੂੰ ਲੈ ਕੇ ਚਰਚਾ ਹੋ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਕਿਸ ਵੱਲ ਨੂੰ ਜਾਂਦੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਰਾਜਵਿੰਦਰ ਦੇ ਨਾਲ the unmute ਲਈ ਵਰੁਣ ਭੱਟ।